ਸੋ ਦੋਸਤੋ, ਅਸੀਂ ਪਲਕ ਬੱਚੀ ਦੀ ਹੁਣ ਤੱਕ ਗੱਲਬਾਤ ਕਰਦੇ ਆਏ ਹਾਂ। POWEROFSOCIALUNITY ਤੇ ਸ਼੍ਰੀ ਤਰਸੇਮ ਲਾਲ ਜੀ ਨੇ ਕਿੰਨੀ ਮਦਦ ਕੀਤੀ ਹੈ ਔਰ ਕਰ ਰਹੇ ਨੇ, ਕਿਉਂਕਿ ਜੱਸਲ ਸਾਹਿਬ ਨੂੰ ਉਹਨਾਂ ਨੇ ਬਿਲਕੁਲ ਕਹਿਤਾ ਕਿ ਜਿਸ ਨੂੰ ਤੁਸੀਂ ਠੀਕ ਸਮਝਦੇ ਹੋ, ਸਾਡੇ ਵੱਲੋਂ ਮਦਦ ਦੀ ਕੋਈ ਕਮੀ ਨਹੀਂ ਹੈ। ਬਸ ਇਹ ਹੈ ਕਿ ਤੁਸੀਂ ਜਿਸ ਨੂੰ ਠੀਕ ਸਮਝਦੇ ਹੋ ਸਾਨੂੰ ਦੱਸ ਦਿਓ, ਜੋ ਤੁਹਾਨੂੰ ਚਾਹੀਦਾ ਅਸੀਂ ਦੇਵਾਂਗੇ। ਜਦੋਂ ਇਸ ਤਰ੍ਹਾਂ ਦੀਆਂ ਰੂਹਾਂ ਦੇ ਨਾਲ ਸਾਡੀ ਮੁਲਾਕਾਤ ਹੁੰਦੀ ਹੈ, ਅਸੀਂ ਉਹਨਾਂ ਦੇ ਰੂਬਰੂ ਹੁੰਦੇ ਹਾਂ ਤਾਂ ਮਨ ਬੜਾ ਖੁਸ਼ ਹੁੰਦਾ ਹੈ। ਸੋ ਉਸੇ ਕੜੀ ਦੇ ਵਿੱਚੋਂ ਜਿਸ ਕੜੀ ਨੂੰ ਲੈ ਕੇ ਅਸੀਂ ਜੱਸਲ ਸਾਹਿਬ ਨਾਲ ਗੱਲਬਾਤ ਕੀਤੀ ਹੈ ਪਲਕ ਬੇਟੀ ਦੀ, ਉਹ ਪਲਕ ਬੇਟੀ ਮੇਰੇ ਨਾਲ ਹੈ ਔਰ ਉਸ ਦੇ ਨਾਲ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ। ਪਲਕ ਜੀ, ਸਭ ਤੋਂ ਪਹਿਲਾਂ ਪੁੱਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਪੁੱਤ?
ਠੀਕ ਹੈ ਮੈਂ।
ਪਹਿਲਾਂ ਨਾਲੋਂ ਠੀਕ ਹੈ ਪੁੱਤ?
ਹਾਂਜੀ।
ਅੱਛਾ, ਕੀ ਪ੍ਰੋਬਲਮ ਕੀ ਆ ਗਈ ਸੀ ਪਲਕ?
ਮੈਨੂੰ ਕੈਂਸਰ ਦੀ ਪ੍ਰੋਬਲਮ ਸੀ ਰੀੜ੍ਹ ਦੀ ਹੱਡੀ 'ਚ।
ਅੱਛਾ, ਕਦੋਂ ਕਦੋਂ ਪਤਾ ਲੱਗਾ ਸੀ ਪੁੱਤ ਇਹ ਵੀ?
ਹਾਂਜੀ। ਇਹ ਮੇਰੇ ਪਾਪਾ ਦੇ ਜਾਣ ਤੋਂ ਮਗਰੋਂ ਹੀ ਪਤਾ ਲੱਗਿਆ ਸੀ।
ਜਦੋਂ ਪਾਪਾ ਗਏ ਉਸ ਵੇਲੇ ਤੁਹਾਡੀ ਉਮਰ ਕਿੰਨੀ ਸੀ ਪੁੱਤ?
11 ਕੁ ਸਾਲ ਸੀ।
11 ਸਾਲ।
ਹਾਂਜੀ।
ਤੇ ਇਸ ਟਾਈਮ ਤੁਹਾਡੀ ਪੁੱਤ ਉਮਰ ਕਿੰਨੀ ਹੈ?
14 ਸਾਲ।
14 ਸਾਲ। ਤੇ ਹੁਣ ਪੋਜੀਸ਼ਨ ਕੀ ਹੈ ਪੁੱਤ ਉਸ ਜਿਹੜੀ ਪ੍ਰੋਬਲਮ ਤੁਸੀਂ ਦੱਸਦੇ ਹੋ ਰੀੜ੍ਹ ਦੀ ਹੱਡੀ ਦੀ, ਹੁਣ ਪੋਜੀਸ਼ਨ ਕੀ ਹੈ ਐਟ ਏ ਟਾਈਮ?
ਹੁਣ ਮੇਰੀ ਪੋਜੀਸ਼ਨ ਥੋੜ੍ਹੀ ਠੀਕ ਹੈ। ਮੈਂ ਜਦੋਂ ਪਹਿਲਾਂ ਲੱਗਦੀ ਸੀ ਉਹ ਤੋਂ ਜ਼ਿਆਦਾ ਹੁਣ ਠੀਕ ਹੈ ਥੋੜ੍ਹੀ।
ਅੱਛਾ, ਪਹਿਲਾਂ ਕਿੱਦਾਂ ਕੀ ਕੀ ਮਹਿਸੂਸ ਕਰਦੇ ਸੀ ਪੁੱਤ?
ਹਾਂਜੀ। ਪਹਿਲਾਂ ਮਤਲਬ ਕਿ ਮੈਨੂੰ ਥੋੜ੍ਹਾ ਜਿਹਾ ਦਵਾਈ ਮਹਿਸੂਸ ਹੋ ਰਿਹਾ ਸੀ, ਦਰਦ ਵਗੈਰਾ ਮੇਰੇ ਬਹੁਤ ਹੁੰਦਾ ਸੀ।
ਅੱਛਾ ਜੀ,
ਹੁਣ ਮੇਰੇ ਦਰਦ ਵੀ ਨਹੀਂ ਹੁੰਦਾ ਤਾਂ ਠੀਕ ਹੈ ਹੁਣ ਮੈਂ।
Very good, very good.
ਹਾਂਜੀ।
ਅੱਛਾ ਪੁੱਤ, ਕਿਸ ਤਰ੍ਹਾਂ ਦਾ ਦਰਦ ਹੁੰਦਾ ਸੀਗਾ ਕਿ ਸਕੂਲ ਜਾਣ ਜਾਣ ਨੂੰ ਵੀ ਨਹੀਂ ਜੀ ਕਰਦਾ ਸੀ ਜਾਂ ਕਿੱਦਾਂ ਮਤਲਬ?
ਸਕੂਲ ਤਾਂ ਮੈਂ ਜਾਣਾ ਚਾਹੁੰਦੀ ਸੀ, ਬਟ ਮੇਰਾ ਇਹ ਸੀ ਮੈਨੂੰ ਕੈਂਸਰ ਦੀ ਪ੍ਰੋਬਲਮ ਸੀ, ਮੈਂ ਤਾਂ ਵੀ ਕਹਿੰਦੀ ਸੀ ਮੈਂ ਸਕੂਲ ਜਾਣਾ ਆ।
ਹਾਂ ਹਾਂ
ਬਟ ਹੁਣ ਵੀ ਮੈਂ ਸਕੂਲ ਜਾਂਦੀ ਹਾਂ, ਮੈਨੂੰ ਸਕੂਲ ਜਾ ਕੇ ਵਧੀਆ ਲੱਗਦਾ ਹੈ ਕਿ ਮੈਂ ਸਕੂਲ ਜਾਣੀ ਆ।
ਹਾਂ, ਮਾਹੌਲ ਚੇਂਜ ਹੋ ਜਾਂਦਾ ਪੁੱਤ, ਹੈ।
ਹਾਂਜੀ।
ਅੱਛਾ, ਅਧਿਆਪਕਾਂ ਵੱਲੋਂ ਕਿੰਨਾ ਕੁ ਪਿਆਰ ਮਿਲਦਾ ਪੁੱਤ?
ਬਹੁਤ ਜ਼ਿਆਦਾ।
ਅੱਛਾ ਜੀ, ਕਿਸ ਤਰ੍ਹਾਂ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਤੁਸੀਂ ਇਸ ਬਿਮਾਰੀ ਦੇ ਨਾਲ ਸਫ਼ਰ ਕਰ ਰਹੇ ਹੋ ਤਾਂ ਉਸ ਵੇਲੇ ਕਿਸੇ ਦਾ ਸਹੇਲੀ ਦਾ ਕੋਈ ਬਣਿਆ ਤਾਂ ਨਹੀਂ ਮੂਡ ਕਿ ਮੈਂ ਇਹ ਤੋਂ ਹੁਣ ਦੂਰ ਹੋ ਜਾਵਾਂ ਜਾਂ ਜਿੱਦਾਂ, ਕਿ ਉਸੇ ਤਰ੍ਹਾਂ ਹੀ ਪਿਆਰ ਰਿਹਾ ਬੇਟੇ?
ਹਾਂਜੀ। ਉਸੇ ਤਰ੍ਹਾਂ ਰਿਹਾ ਮੇਰੇ ਸਾਰੀਆਂ ਫਰੈਂਡਸ ਦਾ ਪਿਆਰ, ਬਟ ਮੇਰੇ ਨਾਲ ਕੋਈ ਇੱਦਾਂ ਨਹੀਂ ਕਿਹਾ ਵੀ ਮੈਨੂੰ ਉਹਦੀ ਬਹੁਤ ਪ੍ਰੋਬਲਮ ਹੈ ਕਿ ਆਹ ਹੈ ਕਿ ਅਸੀਂ ਉਹਨਾਂ ਨਾਲ ਬੈਠਣਾ ਨਹੀਂ, ਇੱਦਾਂ ਕੁਛ ਨਹੀਂ ਸੀ, ਸਾਰੇ ਪਿਆਰ ਨਾਲ ਹੀ ਰਹਿੰਦੇ ਤੇ।
ਅੱਛਾ, ਜੱਸਲ ਸਾਹਿਬ ਵੱਲੋਂ ਜੋ ਮਦਦ ਕੀਤੀ ਜਾ ਰਹੀ ਹੈ ਪੁੱਤ, ਉਹ ਕਿਸ ਤਰ੍ਹਾਂ ਲੈ ਰਹੇ ਹੋ ਤੁਸੀਂ ਕਿ ਇਹ ਬਹੁਤ ਵਧੀਆ ਸਟੈਪ ਹੈ ਪੁੱਤ?
ਹਾਂਜੀ। ਹਾਂਜੀ, ਇਹ ਬਹੁਤ ਵਧੀਆ ਸਟੈਪ ਹੈ ਕਿ ਬੱਚਿਆਂ ਨੂੰ ਮਦਦ ਕਰ ਰਹੇ ਨੇ ਇਹ।
ਹੂੰ।
ਹਾਂਜੀ, ਤਾਂ ਫਿਰ ਅਸੀਂ ਵੀ ਕਹਿ ਰਹੇ ਹਾਂ ਵੀ ਅੱਗੇ ਮਦਦ ਕਰਦੇ ਜਾਣੇ ਹਰ ਬੱਚੇ ਦੀ।
ਹਾਂ, ਅੱਛਾ, ਤੁਸੀਂ ਹੁਣ ਜਿੱਦਾਂ 8ਵੀਂ ਦੇ ਵਿੱਚ ਹੋ, ਪੜ੍ਹਾਈ ਦੇ ਵਿੱਚੋਂ ਵੀ ਜੱਸਲ ਸਾਹਿਬ ਕਹਿੰਦੇ ਕਿ ਤੁਸੀਂ ਬਹੁਤ ਅੱਛੇ ਹੋ ਪੁੱਤ, ਔਰ ਵੱਡੀ ਗੱਲ ਇਹ ਹੈ ਕਿ ਤੁਹਾਡੇ 'ਚ ਅੱਗੇ ਵਧਣ ਦੀ ਜਾਣੀ ਕਿ ਇੱਕ ਕਿਉਰਿਓਸਿਟੀ ਹੈ ਕਿ ਅੱਗੇ ਵਧਿਆ ਜਾਵੇ।
ਹਾਂਜੀ। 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 ਹਾਂਜੀ।
ਕਦੇ ਮਹਿਸੂਸ ਹੋਇਆ ਕਿ ਮੈਨੂੰ ਹੁਣ ਆਰਾਮ ਨਹੀਂ ਆਉਣਾ?
ਨਹੀਂ, ਇੱਦਾਂ ਨਹੀਂ ਮੈਨੂੰ ਨਹੀਂ।
ਕਦੇ ਨਹੀਂ ਮਹਿਸੂਸ ਹੋਇਆ? Very good, very good. ਦਵਾਈ ਪਾਣੀ ਚੱਲ ਰਿਹਾ ਅਜੇ ਵੀ ਸਾਰਾ ਕੁਝ?
ਨਹੀਂ, ਦਵਾਈ ਮੇਰੀ ਬੰਦ ਕਰ ਦਿੱਤੀ ਗਈ ਹੈ ਤੇ ਉੱਦਾਂ ਮੈਨੂੰ ਕਿਹਾ ਹੈ ਵੀ ਤੁਸੀਂ ਆਂਡੇ ਵਗੈਰਾ ਖਾਓ ਕਿ ਉਹਨਾਂ ਥੋੜ੍ਹੀ ਹੈਲਪ ਹੋਗੀ।
ਜੀ, ਦਿਨ 'ਚ ਕਿੰਨੇ ਆਂਡੇ ਖਾ ਲੈਂਦੇ ਪੁੱਤ?
ਖਾ ਲੈਂਦੀ ਹਾਂ, ਅਗਰ ਡੈਡੀ ਨਾਲ ਖਾਂਦੇ ਨੇ ਤਾਂ ਡੈਡੀ ਨਾਲ ਵੀ ਖਾ ਲੈਂਦੀ ਹਾਂ, ਨਹੀਂ ਅਗਰ ਮਨ ਆਪ ਕਰਦਾ ਤਾਂ ਆਪ ਹੀ।
ਮਤਲਬ ਡਾਕਟਰ ਨੇ ਦੱਸਿਆ ਹੋਇਆ ਵੀ ਇਹ ਖਾਓ ਜ਼ਰੂਰ।
ਹਾਂਜੀ।
Very good. ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦਾ ਖਾਣ ਪਾਨ ਦੱਸਿਆ ਉਹਨਾਂ ਨੇ?
ਹੋਰ ਜਿੱਦਾਂ ਉਹਨਾਂ ਨੇ ਕਿਹਾ ਵੀ ਤੁਸੀਂ ਦੁੱਧ ਵਗੈਰਾ ਪੀਓ, ਮਤਲਬ ਕਿ ਰੋਟੀ ਤਾਂ ਤੁਸੀਂ ਖਾ ਹੀ ਰਹੇ ਹੋ। ਹਾਂਜੀ।
ਅੱਛਾ ਪਲਕ, ਮੈਨੂੰ ਕਿਉਂ ਨਹੀਂ ਲੱਗ ਰਿਹਾ ਕੁਛ ਇਹੋ ਜਿਹਾ ਵੀ ਤੂੰ ਇਹ ਬਿਮਾਰੀ ਹੈ? ਮੈਨੂੰ ਤਾਂ ਪੁੱਤ ਤੁਹਾਡਾ ਚਿਹਰਾ ਵੀ ਬਹੁਤ ਸੋਹਣਾ ਲੱਗ ਰਿਹਾ, ਕੱਦ ਕਾਠ ਵੀ ਠੀਕ ਲੱਗ ਰਿਹਾ, ਕੋਈ ਮਤਲਬ ਇਹ ਮੈਨੂੰ ਕਿਉਂ ਨਹੀਂ ਲੱਗਾ? ਨਹੀਂ ਤਾਂ ਮੈਂ ਤਾਂ ਬੰਦੇ ਦਾ ਫੇਸ ਦਾ ਪੜ੍ਹ ਕੇ ਇੰਨਾ ਤਜਰਬਾ ਹੋ ਗਿਆ ਕਿ ਬੰਦੇ ਦਾ ਫੇਸ ਪੜ੍ਹ ਕੇ ਕਹਿ ਦਿੰਦਾ ਕਿ ਇਹ 'ਚ ਆਹ ਪ੍ਰੋਬਲਮ ਹੈ, ਪਰ ਮੈਨੂੰ ਪੁੱਤ ਤੇਰੇ 'ਚ ਕੋਈ ਪ੍ਰੋਬਲਮ ਨਹੀਂ ਲੱਗੀ।
ਸਰ, ਇਹ ਨਹੀਂ ਗਾ ਕਿ ਮੈਨੂੰ ਕੋਈ ਪ੍ਰੋਬਲਮ, ਮੈਂ ਵੀ ਨਹੀਂ ਕਹਿੰਦੀ ਵੀ ਮੈਨੂੰ ਕੋਈ ਪ੍ਰੋਬਲਮ ਹੈ।
ਹਾਂ।
ਨਾ ਨਾ ਮੇਰੇ ਘਰ ਦੇ ਕਹਿੰਦੇ, ਮੇਰੇ ਘਰ ਦੇ ਕਹਿੰਦੇ, ਮੈਂ ਉਹਨਾਂ ਨੂੰ ਹੌਸਲਾ ਦਿੰਦੀ, ਮੇਰੇ 'ਚ ਕੋਈ ਪ੍ਰੋਬਲਮ ਨਹੀਂ ਗੀ। ਹਾਂਜੀ।
ਛੋਟੇ ਤਾਂ ਨਹੀਂ ਤੰਗ ਕਰਦੇ ਭੈਣ ਭਰਾ ਜਿਹੜੇ?
ਨਹੀਂ, ਉਹ ਕਰਦੇ ਨਹੀਂ, ਕੁਛ ਨਹੀਂ ਕਰਦੇ। ਅਗਰ ਜ਼ਿਆਦਾ ਤੰਗ ਕਰਦੇ ਨੇ ਤਾਂ ਫਿਰ ਘਰ ਦੇ ਕਹਿ ਦਿੰਦੇ ਆ ਵੀ ਇਹਨੂੰ ਆਹ ਬਿਮਾਰੀ ਹੈ, ਤੁਸੀਂ ਆਹ ਨਾ ਕਰੋ। ਮੈਂ ਕਹਿ ਦਿੰਦੀ ਮੈਨੂੰ ਕੋਈ ਬਿਮਾਰੀ ਨਹੀਂ।
ਕੋਈ ਬਿਮਾਰੀ ਨਹੀਂ। ਯੈਸ, ਇਹ ਬਸ ਦੋਸਤੋ ਮੈਂ ਦੱਸਣਾ ਚਾਹੁੰਦਾ, ਇਹ ਪਲਕ ਨੇ ਬਹੁਤ ਵਧੀਆ ਗੱਲ ਕਹੀ ਹੈ।
ਹਾਂਜੀ।
ਜਦ ਉਹਨੂੰ ਨਹੀਂ ਕੁਝ ਮਹਿਸੂਸ ਹੋ ਰਿਹਾ ਤੇ ਤੁਹਾਨੂੰ ਕਾਹਦਾ ਮਹਿਸੂਸ ਹੋ ਰਿਹਾ? ਔਰ ਬੱਚੀ ਦੇ ਹੌਸਲੇ ਦੀ ਐਕਸਪ੍ਰੈਸ਼ਨ ਦੇਖੋ, ਬੱਚੀ 'ਚ ਟੈਲੈਂਟ ਦੇਖੋ। ਔਰ ਜੱਸਲ ਸਾਹਿਬ ਕੋਈ ਐਵੇਂ ਇਹਨਾਂ ਦੀ ਨਜ਼ਰ ਨਹੀਂ ਹੈ, ਬੜੀ ਪਾਰਖੂ ਨਜ਼ਰ ਹੈ। ਔਰ ਜਦੋਂ ਇਹਨਾਂ ਨੇ ਕਿਹਾ ਕਿ ਮੈਂ ਹੁਸ਼ਿਆਰਪੁਰ ਤੋਂ ਸੋਚਦਾ ਆ ਰਿਹਾ ਸੀ ਸਾਰਾ ਹੀ ਕੰਟੈਂਟ ਜਿਹੜਾ ਹੈ ਇਸ ਬੱਚੀ ਨੂੰ ਪੜ੍ਹਾਉਣਾ ਹੈ, ਤੇ ਉਹ ਮਤਲਬ ਹੀਰੇ ਚੋਂ ਹੀਰਾ ਲੱਭਿਆ ਜਾਂਦਾ ਹੈ, ਜੱਸਲ ਸਾਹਿਬ ਦੀ ਉਹ ਪਰਖ ਹੈ। ਹੁਣ ਪ੍ਰੈਜ਼ੈਂਟ ਸਮੇਂ ਵਿੱਚ ਇਲਾਜ ਜਿਹੜਾ ਹੈ ਪਲਕ, ਉਹ ਫਿਲਹਾਲ ਤਾਂ ਸਟਾਪ ਹੋਇਆ ਹੈ ਜਾਂ ਇੰਜੈਕਸ਼ਨ ਲੱਗ ਰਹੇ ਨੇ, ਉਹਦੇ ਬਾਰੇ ਦੱਸੋ।
ਮੇਰਾ ਇੰਜੈਕਸ਼ਨ ਹਜੇ ਬੰਦ ਕਰ ਦਿੱਤੇ ਗਏ ਨੇ ਡਾਕਟਰ ਨੇ ਉਹਨਾਂ ਨੂੰ।
ਡਾਕਟਰ ਨੇ ਕਰ ਦਿੱਤਾ
ਹਾਂਜੀ, ਉਹ ਕਹਿੰਦੇ ਵੀ ਪਹਿਲਾਂ ਤੁਸੀਂ ਅਗਰ ਤੁਹਾਨੂੰ ਕੈਂਸਰ ਦੀ ਪ੍ਰੋਬਲਮ ਲੱਗਦੀ ਹੈ ਤਾਂ ਤੁਸੀਂ ਕੈਂਸਰ ਦਾ ਇਲਾਜ ਕਰਾਓ ਪਹਿਲਾਂ।
ਕਿ ਹੁਣ ਫਿਰ ਉਹ ਹੋਇਆ ਕਿ ਨਹੀਂ ਸ਼ੁਰੂ ਕੈਂਸਰ ਦਾ?
ਉਹਨਾਂ ਨੇ ਕਿਹਾ ਹੈ ਕਿ ਸਾਨੂੰ ਤਾਂ ਰਿਪੋਰਟ ਦੇਖ ਕੇ ਕੋਈ ਪ੍ਰੋਬਲਮ ਨਹੀਂ ਲੱਗਦੀ ਪਈ, ਸ਼ਾਇਦ ਉੱਦਾਂ ਹੋਇਆ ਹੋਵੇ।
ਬਈ ਮਤਲਬ ਡੀਪਲੀ ਕੁਛ ਕਰ ਲਓ।
ਹਾਂਜੀ।
ਐਂਜੀਓਗ੍ਰਾਫੀ ਹੋ ਚੁੱਕੀ ਤੁਹਾਡੀ?
ਨਹੀਂ, ਹਜੇ ਨਹੀਂ ਹੋਈ।
ਉਹਦੇ ਵਾਸਤੇ ਕੋਈ ਤਾਰੀਖ ਦਿੱਤੀ ਪੁੱਤ ਉਹਨਾਂ ਨੇ?
ਨਹੀਂ, ਹਜੇ ਤਾਂ ਨਹੀਂ ਦਿੱਤੀ, ਜਾਣਾ ਹੈ ਜੀ, ਪੇਪਰਾਂ ਤੋਂ ਬਾਅਦ ਜਾਵਾਂਗੇ PGI।
ਜੀ ਜੀ, ਉਹਨਾਂ ਨੇ ਤਾਰੀਖ ਦਿੱਤੀ ਹੋਈ ਹੈ ਕਿ ਆਪਣੇ ਆਪ ਹੀ ਚਲੇ ਜਾਓ ਜਦੋਂ ਮਰਜ਼ੀ?
ਹਾਂਜੀ। ਨਹੀਂ, ਤਾਰੀਖ ਦਿੱਤੀ ਹੈ।
ਦਿੱਤੀ ਹੋਈ ਹੈ।
ਹਾਂਜੀ।
ਅੱਛਾ ਪੁੱਤ, ਜਿਹੜੀ ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ ਤੇ ਸ਼੍ਰੀ ਤਰਸੇਮ ਲਾਲ ਜੀ ਵੱਲੋਂ ਮਦਦ ਕੀਤੀ ਜਾ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਉਸ ਬਾਰੇ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਗੇ ਅੱਗੇ ਮਦਦ ਕਰਦੇ ਜਾਣ ਬੱਚਿਆਂ ਦੀ, ਕਿ ਹੁਣ ਵੀ ਇਹਨਾਂ ਨੇ ਬਹੁਤ ਕੀਤੀ ਹੈ ਸਾਡੀ। ਮੈਂ ਤਾਂ ਇਹਨਾਂ ਨੂੰ ਬਹੁਤ ਜ਼ਿਆਦਾ thank you ਕਹਿ ਰਹੀ ਹਾਂ ਸਰ ਨੂੰ ਕਿ ਤੁਹਾਡਾ ਬਹੁਤ ਬਹੁਤ thank you ਹੈ ਕਿ ਤੁਸੀਂ ਸਾਡੀ ਮਦਦ ਕੀਤੀ।
ਇਹ ਪਰਿਵਾਰ ਦੋਸਤੋ ਬਹੁਤ ਨਿੱਘਾ ਪਰਿਵਾਰ ਹੈ, ਕਿਉਂਕਿ ਜਦੋਂ ਅਮਰਚੰਦ ਜੀ ਦੇ ਨਾਲ ਅਸੀਂ ਪਿਛਲੇ 1.5-2 ਸਾਲ ਤੋਂ ਮਿਲਦੇ ਹਾਂ ਤੇ ਵਾਕਈ ਅੱਜ ਉਹਨਾਂ ਦੇ ਗ੍ਰਹਿ ਸਥਾਨ ਵਿਖੇ ਪਲਕ ਬੇਟੀ ਨਾਲ ਗੱਲਬਾਤ ਕੀਤੀ। ਉਹਨਾਂ ਦੇ ਭਾਈ ਸਾਹਿਬ ਸ਼੍ਰੀ ਮਾਸਟਰ ਪਿਆਰਾ ਲਾਲ ਜੀ, ਜਿਹੜੇ ਕਿ ਪਿਛਲੇ ਦਿਨੀ ਇਹਨਾਂ ਦੀ ਮਤਲਬ ਕੋਈ ਆਪਰੇਸ਼ਨ ਹੋਣਾ ਸੀ, ਨਹੀਂ ਹੋਇਆ, ਡੇਟ ਅੱਗੇ ਪੈ ਗਈ। ਉਹ ਸਾਰਾ ਹੀ ਪ੍ਰੋਸੀਜਰ ਜਿਹੜਾ ਸਾਨੂੰ ਪਤਾ ਹੈ, ਕਿਉਂਕਿ ਅਸੀਂ ਵੀ ਇਸ ਪਰਿਵਾਰ ਦੇ ਨਾਲ ਬੜੀ ਸ਼ਿੱਦਤ ਦੇ ਨਾਲ ਜੁੜੇ ਹੋਏ ਹਾਂ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੂਰਾ ਪਰਿਵਾਰ ਹੈ ਜਿਹੜਾ ਮੇਰੇ ਇਸ ਟਾਈਮ ਪਿੱਛੇ ਨਜ਼ਰ ਆ ਰਿਹਾ, ਟੀਵੀ ਸਕਰੀਨ ਤੇ ਵੀ ਨਜ਼ਰ ਆ ਰਿਹਾ, ਜਿਨ੍ਹਾਂ ਦੇ ਵਿੱਚ ਪਲਕ ਦੇ ਮੰਮੀ ਨੇ, ਪਲਕ ਦੇ ਦਾਦਾ ਦਾਦੀ ਨੇ ਔਰ ਸ਼੍ਰੀ ਅਮਰ ਚੰਦ ਜੀ ਦੇ ਬ੍ਰਦਰ ਨੇ ਸ਼੍ਰੀ ਪਿਆਰਾ ਲਾਲ ਜੀ, ਔਰ ਇਹ ਪੂਰਾ ਪਰਿਵਾਰ ਹੈ ਜਿਹੜਾ ਕਿ ਪਲਕ ਦੇ ਪਿੱਛੇ ਸਪੋਰਟ ਲਈ ਖੜਾ ਹੈ। ਔਰ ਜਿਵੇਂ ਹੈ ਨਾ ਵੀ ਪਲਕ ਵੀ ਡਾਂਟ ਦਿੰਦੀ ਹੈ ਕਿ ਮੈਨੂੰ ਕੋਈ ਬਿਮਾਰੀ ਨਹੀਂ ਹੈ, ਮੈਂ ਬਿਲਕੁਲ ਠੀਕ ਠਾਕ ਹੈ, ਔਰ ਇਹ ਬਹੁਤ ਵੱਡੀ ਪੋਜ਼ਿਟਿਵਿਟੀ ਹੈ। ਔਰ ਇਸ ਤਰ੍ਹਾਂ ਦੀ ਪੋਜ਼ਿਟਿਵਿਟੀ ਜਦੋਂ ਬੱਚਿਆਂ ਦੇ ਜ਼ਿਹਨ ਤੇ ਆਉਂਦੀ ਹੈ ਤਾਂ ਫਿਰ खुदी को कर बुलंद इतना कि खुद खुदा भी पूछे कि बता तेरी रजा क्या है। ਫਿਰ ਤਾਂ ਮਾਲਕ ਵੀ ਜਿਹੜਾ ਹੈ ਉਹ ਕਿਰਪਾ ਇੱਕ ਹੱਥ ਨਾਲ ਨਹੀਂ ਬਲਕਿ ਦੋਨਾਂ ਹੱਥਾਂ ਨਾਲ ਬਰਸਾ ਦਿੰਦਾ, ਪਰ ਸਾਡਾ ਭਰੋਸਾ ਉਸ ਤੇ ਕਾਇਮ ਹੋਣਾ ਚਾਹੀਦਾ। ਪਲਕ ਬੇਟੇ, ਮੈਂ ਤਾਂ ਅੰਤ ਵਿੱਚ ਇਹੀ ਕਹਾਂਗਾ ਕਿ ਉਸ ਮਾਲਕ ਤੇ ਭਰੋਸਾ ਰੱਖ ਪੁੱਤ, ਆਪਣੀ ਮਿਹਨਤ ਤੇ ਭਰੋਸਾ ਰੱਖ। 24 ਘੰਟੇ ਗਲ 'ਚ ਪੱਲਾ ਪਾ ਕੇ ਸਤਿਗੁਰ ਦੇ ਚਰਨਾਂ 'ਚ ਅਰਦਾਸ ਕਰਿਆ ਕਰ ਕਿ ਸੱਚੇ ਪਾਤਸ਼ਾਹ, ਮੈਂ ਬਿਲਕੁਲ ਤੰਦਰੁਸਤ ਹੋ ਜਾਵਾਂ, ਬਿਲਕੁਲ ਜੋ ਮੇਰੇ ਪਾਪਾ ਜੀ ਸਾਨੂੰ ਅਧੂਰਾ ਸੁਪਨਾ ਛੱਡ ਗਏ ਨੇ ਉਹ ਆਪਣਾ, ਮੈਂ ਉਹਨਾਂ ਨੂੰ ਪੂਰਾ ਕਰਾਂਗੀ। ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ ਪੁੱਤ।
ਹਾਂਜੀ, ਮੈਂ ਜਦੋਂ ਇਹ ਕਹਿੰਦੀ ਹਾਂ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਆ, ਬਟ ਮੈਂ ਇਹ ਵੀ ਕਹਿੰਦੀ ਹਾਂ ਕਿ ਮੈਨੂੰ ਨਾ ਕੋਈ ਪ੍ਰੋਬਲਮ ਆ, ਨਾ ਮੈਨੂੰ ਕੋਈ ਹੈਗੀ।
ਜੀ,
ਮੈਂ ਪਹਿਲਾਂ ਵੀ ਇਹੀ ਕਹਿੰਦੀ ਸੀ, ਹੁਣ ਵੀ ਮੈਂ ਇਹੀ ਕਹਿੰਦੀ ਹਾਂ। ਹਾਂਜੀ।
ਸੋ ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, ਪਿੰਡ ਬੱਛੂਆਂ ਤੋਂ।